ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਮਹਿਜ਼ ਪੰਦਰਾਂ ਘੰਟੇ ਬਾਅਦ ਹੀ ਸਮਰਾਲਾ ਦੇ ਪਿੰਡ ਟੱਪਰੀਆਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਤੇ ਪੰਚਾਇਤ ਮੈਂਬਰ ਚੁਣ ਲਏ ਗਏ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਚਾਇਤ ਦੀਆਂ ਹੋਣ ਵਾਲੀਆਂ ਚੋਣਾਂ, ਜਿਸ ਨੂੰ ਲੈ ਕੇ ਜਦ ਐਲਾਨ ਹੁੰਦਾ ਹੈ ਤਾਂ ਉਸ ਦੇ ਮਹਿਜ਼ ਪੰਦਰਾਂ ਘੰਟੇ ਦੇ ਅੰਦਰ ਹੀ ਸਬ ਡਿਵੀਜ਼ਨ ਦੇ ਇੱਕ ਪਿੰਡ, ਜਿਸ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕਰ ਲਈ ਗਈ ਹੈ, ਜਿਸ ਸਦਕਾ ਇਸ ਪਿੰਡ ਨੇ ਪੰਜਾਬ ਦੀ ਪਹਿਲੀ ਸਰਬਸੰਮਤੀ ਦੇ ਨਾਲ ਬਣੀ ਪੰਚਾਇਤ ਦਾ ਮਾਣ ਹਾਸਲ ਕੀਤਾ ਹੈ। ਤਾਂ ਮਾਛੀਵਾੜਾ ਬਲਾਕ ਦੇ ਪਿੰਡ ਟੱਪਰੀਆਂ ਦੇ ਵਸਨੀਕਾਂ ਨੇ ਪੰਚਾਇਤੀ ਚੋਣਾਂ ਦਾ ਐਲਾਨ ਹੁੰਦਿਆਂ ਹੀ ਪਿੰਡ ਦੇ ਵਿੱਚ ਇਕੱਠੇ ਹੋ ਕੇ ਸਰਪੰਚ ਸਮੇਤ ਪੰਜ ਪੰਜ ਮੈਂਬਰਾਂ ਦੀ ਸਰਬਸੰਮਤੀ ਦੇ ਨਾਲ ਚੋਣ ਕਰ ਲਈ ਹੈ, ਜਿਨ੍ਹਾਂ ਦੇ ਵਿੱਚ ਦੋ ਇਸਤਰੀਆਂ ਪੰਚ ਵੀ ਨੇ। ਤਾਂ ਪਿੰਡ ਨੇ ਗੁਰਬਚਨ ਸਿੰਘ ਬਸੰਤੀ ਨੂੰ ਸਰਪੰਚ, ਇਸ ਦੇ ਨਾਲ ਹੀ ਪੰਜ ਹੋਰ ਵਿਅਕਤੀਆਂ ਨੂੰ ਪੰਚ ਚੁਣਨ ਦਾ ਫੈਸਲਾ ਲਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪਿੰਡ ਟੱਪਰੀਆਂ ਦੇ ਵਿੱਚ ਸਿਰਫ ਤਿੰਨ ਵਾਰ ਹੀ ਪੰਚਾਇਤੀ ਚੋਣਾਂ ਦੇ ਲਈ ਵੋਟਾਂ ਪਈਆਂ ਨੇ, ਨਹੀਂ ਤਾਂ ਹਰ ਵਾਰ ਹੀ ਇਸ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਬਣਦੀ ਹੈ। ਤੇ ਪਿੰਡ ਦੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਕੋਹਲੀ ਤੇ ਕੈਪਟਨ ਹਰਜਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਹੈ। ਤੇ ਉਹਨਾਂ ਨੇ ਹੋਰਨਾਂ ਪਿੰਡਾਂ ਨੂੰ ਵੀ ਮਿਸਾਲ ਦਿੰਦਿਆਂ ਕਿਹਾ ਕਿ ਪਿੰਡ ਦੇ ਵਿਕਾਸ ਦੇ ਲਈ ਧੜੇਬੰਦੀ ਖਤਮ ਕਰਨ ਦੇ ਲਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਹੋਣੀ ਚਾਹੀਦੀ ਹੈ ਤੇ ਇਸ ਵਾਸਤੇ ਹੰਭਲਾ ਮਾਰਨਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਚਾਰ ਅਕਤੂਬਰ ਨੂੰ ਸਾਡੇ ਪਿੰਡ ਵਾਸੀ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਣਗੇ ਤੇ ਬਾਅਦ ਦੇ ਵਿੱਚ ਸਰਬਸੰਮਤੀ ਦੇ ਨਾਲ ਚੁਣੀ ਹੋਈ ਪੰਚਾਇਤ ਦੇ ਕਾਗਜ਼ ਨਾਮਜ਼ਦਗੀ ਭਰਨ ਦੇ ਲਈ ਰਵਾਨਾ ਉੱਥੋਂ ਕੀਤੇ ਜਾਣਗੇ। ਦੱਸ ਦਈਏ ਕਿ ਸਰਬਸੰਮਤੀ ਦੇ ਨਾਲ ਚੁਣੀਆਂ ਜਾਣ ਵਾਲੀਆਂ ਪੰਚਾਇਤਾਂ ਦਾ ਐਲਾਨ ਚੋਣ ਅਧਿਕਾਰੀਆਂ ਦੇ ਵੱਲੋਂ ਸੱਤ ਅਕਤੂਬਰ ਨੂੰ ਕੀਤਾ ਜਾਵੇਗਾ, ਪਰ ਫਿਰ ਵੀ ਪਿੰਡ ਟੱਪਰੀਆਂ ਨੇ ਪੰਜਾਬ ਦੀ ਪਹਿਲੀ ਸਰਬਸੰਮਤੀ ਦੇ ਨਾਲ ਚੁਣੀ ਪੰਚਾਇਤ ਹੋਣ ਦਾ ਮਾਣ ਹਾਸਲ ਕਰ ਲਿਆ।
ਪਿੰਡ ਆ।
ਗੁਰਬਚਨ ਸਿੰਘ ਹੈ ਜੀ, ਪਿੰਡ ਟੱਪਰੀਆਂ।
ਤੇ ਅੱਜ ਤੁਹਾਨੂੰ ਚੁਣਿਆ ਗਿਆ ਜੀ ਸਰਬਸੰਮਤੀ ਨਾਲ ਸਰਪੰਚ, ਕੀ
ਹਾਂਜੀ। ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡ 'ਚ ਹਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ?
ਕਹਿਣਾ ਚਾਹੁੰਦੇ ਹੋ?
ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਆ, ਸਾਰੇ ਕੰਮ ਕਰਵਾਵਾਂਗੇ। ਇੱਕ ਨਗਰ ਦਾ ਬਹੁਤ ਧੰਨਵਾਦ ਆ, ਇਹਨਾਂ ਨੇ ਸਰਬਸੰਮਤੀ ਨਾਲ ਮੈਨੂੰ ਮੌਕਾ ਦਿੱਤਾ। ਮੈਂ ਇਹਨਾਂ ਦੇ ਪੂਰਨਿਆਂ 'ਤੇ ਪੂਰਾ ਉਤਰੂੰਗਾ। ਧੰਨਵਾਦ ਜੀ।
ਪੰਚਾਇਤ।
ਮੈਂ ਸਰਪੰਚ ਗੁਰਪ੍ਰੀਤ ਸਿੰਘ, ਪਿੰਡ ਟੱਪਰੀਆਂ, ਤਹਿਸੀਲ ਸਮਰਾਲਾ, ਬਲਾਕ ਮਾਛੀਵਾੜਾ ਤੋਂ ਬੋਲ ਰਿਹਾ। ਸਾਡੇ ਪਿੰਡ ਅੱਜ ਸਵੇਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਮਤੀ ਨਾਲ ਚੁਣ ਰਹੇ ਹਾਂ, ਜਿਹਦੇ ਵਿੱਚ ਅਸੀਂ ਗੁਰਬਚਨ ਸਿੰਘ ਸਨ of Harpal Singh ਨੂੰ ਸਰਪੰਚ ਨਿਯੁਕਤ ਕੀਤਾ ਹੈ ਅਤੇ ਪੰਜ ਪੰਚ ਨਿਯੁਕਤ ਕੀਤੇ ਨੇ, ਜਿਹਦੇ ਵਿੱਚ ਦੋ ਲੇਡੀਜ਼ ਨੇ। ਅਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਇਹ ਆਪਣਾ ਸਾਰਿਆਂ ਨੇ ਸਰਬਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ ਹੈ।
ਕੋਈ ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਪਾਰਟੀ
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ। ਅਸੀਂ ਪਾਰਟੀ ਬਾਜ਼ੀਆਂ ਤੋਂ ਉੱਠ ਕੇ, ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਵਿੱਚ ਇੱਕ ਗੇਰ ਵੋਟਾਂ ਦਾ ਬਾਈਕਾਟ ਕਰਿਆ ਸੀਗਾ ਪਾਰਟੀ ਵਾਈਜ਼ ਦਾ ਇਹਦਾ ਕੋਈ ਮਤਲਬ ਨਹੀਂ, ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ, ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਅ, ਸਰਪੰਚ ਚੁਣਿਆ ਗਿਆ ਹੈ। ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ। ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ, ਸਾਡੇ ਨਗਰ ਦਾ ਸਰਪੰਚ ਆ। ਪਾਰਟੀ ਨਾਲ ਸਾਡਾ ਕਿਸੇ ਲਗਾ ਲਗਾ ਦੇਗਾ ਨਹੀਂ ਗਾ। ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ, ਸਾਡੇ ਯਾਰਾਂ ਦੋਸਤਾਂ ਦੀ ਪਾਰਟੀਆਂ ਨਾਲ ਨੇ, ਪਰ ਇਹ ਸਰਪੰਚ ਸਾਡਾ ਨਰੋਲ ਪਿੰਡ ਦਾ ਸਰਪੰਚ ਹੈ।
ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੁਣਨੀ ਸੀ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ, ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਹੈ। ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ ਨੂੰ ਚੁਣਿਆ ਹੈ। ਇਹਨਾਂ ਦੇ ਨਾਲ ਅਸੀਂ ਪੰਜ ਪੰਚ ਚੁਣੇ ਨੇ, ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਚ ਚੁਣੇ ਗਏ ਨੇ। ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ, ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ। ਸਾਰੇ ਹੀ ਖੁਸ਼ ਨੇ। ਅਸੀਂ ਅੱਗੇ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ, ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ, ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ। ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ, ਉਹ ਅਸੀਂ ਅੱਜ ਕੀਤਾ ਜੀ।
ਹੁਣ ਤੱਕ ਕਿੰਨੀ ਵਾਰ ਆ ਜਿਹੜੀ ਸਰਬਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰੀ ਇਲੈਕਸ਼ਨ ਹੋਏ ਨੇ, ਤਿੰਨ ਵਾਰ ਇਲੈਕਸ਼ਨ ਹੋਏ ਨੇ। ਇਸ ਤੋਂ ਪਹਿਲਾਂ ਵੀ ਸਾਡੀ ਸਰਬਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਹੈ। ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਆ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ, ਇਹਨੂੰ ਛੱਡ ਕੇ ਇਕਜੁੱਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ, ਸਰਬਸੰਮਤੀ ਦੇ ਨਾਲ ਆਪਾਂ ਪੰਚਾਇਤਾਂ ਬਣਾਈਏ।